ਇੱਕ ਹੀ ਨਾ ਹੀ ਬੇਟੇ ਦਾ ਕੀ ਤੁਹਾਡਾ ਕੀ ਲੱਗਦਾ ਹੈ ਜੀ ਇਤਿਆਰ ਲੱਗਦਾ ਹੈ ਅੱਛਾ ਜੀ ਉਮਰ ਕਿੰਨੀ ਕੀ ਪੂਰੇ 18 ਸਾਲ ਅੱਛਾ ਜੀ ਕੀ ਇੱਕ ਕਿਦਨ ਕੱਲ ਹੋਇਆ ਜੀ ਕੱਲ ਹੋਇਆ ਵਾ ਕਨ ਸਾਮੀ ਕਿਤੇ ਲਾਇਆ ਨਾਟੀ ਅੱਛਾ ਜੀ ਉੱਥੇ ਮੁਰਗੀ ਦੇਖ ਪਿਆ ਬਾਅਦ ਚ ਅੱਛਾ ਉਸ ਦੇ ਕੀ ਸੀ ਘਰ ਲਿਆ ਕੇ ਸਾਰੀ ਰਾਤ ਕੁੱਟਦੇ ਰਹੇ ਦਿਨ ਆਪਦੇ ਰਹੇ ਦੇਵੋਸ ਕੀਤੀ ਕੋੜੀ ਨਹੀਂ ਰੰਗ ਦਰਤ ਅੱਛਾ ਨੇ ਅਸਰ ਕਰ ਦਿੱਤਾ ਇੱਕੋ ਪਰਦਾ ਹੋ ਗਿਆ ਨੌਜੋ ਨੌਜਤ ਚਰਮਾ ਜੋ ਗਿਆ ਕੀ ਮੰਗ ਕਰਦੇ ਹੋ ਸਰਕਾਰ ਕੋੋਂ ਵੀ ਸਰਕਾਰ ਕੋੋਂ ਮੰਗ ਮੰਗਦੇ ਕਿ ਸਾਡੇ ਚਲੋ ਮਰ ਗਿਆ ਗਾਂ ਸਰਕਾਰੋਂ ਗਾਂ ਦਾ ਪਾਸੇ ਜਿਹੜੇ ਬੰਦ ਹੋ ਜਗਾਹ ਕੰਮ ਸੁਨਫਰਾ ਕੇ ਪੁੱਤ ਮਰਨਾ ਪਿੰਡ ਕਿਹੜਾ ਜਿ ਸ਼ੌਰਿਆ ਡੈਡੀ ਦੇੰਦੇ ਦਾ ਕੀ ਨਾਂ ਜੀ ਸਾਬਾ ਸੀ ਉਮਰ ਕਿੰਨੀ ਕੀ ਹਦੀ 30 ਸਾਲ 38 ਸਾਲ ਤੁਹਾਡਾ ਕੀ ਨਾਮ ਜੀ ਬਲਜੀਤ ਮੇਰਾ ਨਾਮ ਹੈ ਅੱਛਾ ਜੀ ਤੁਹਾਡਾ ਕੀ ਬੇਟਾ ਸੀ ਹਾਂ ਜੀ ਬੇਟਾ ਕੀ ਨਾਮ ਸੀ ਕਾਸ਼ੀ ਹੈਗਾ ਨਾਮ ਕਾਸ਼ੀ ਹੈ ਨਾ ਜੀ ਕੀ ਕੀ ਗੱਲ ਹੋਈ ਗੱਲ ਐਡਾ ਹੋਈ ਆਇਆ ਇਹ ਜੇ ਕੰਪਨੀ ਦੇ ਵਿੱਚ ਕੰਪਨੀ ਚੋਂ ਆਇਆ ਤੇ ਉਹ ਹਾਂ ਆਇਆ ਜੀ ਉਸੇ ਵੇਲੇ ਬਾਹਰ ਚਲ ਗਿਆ ਬਾਹਰ ਜਾ ਕੇ ਕਿ ਮੁੰਡੇ ਦੇ ਨਾਲ ਰਲ ਕੇ ਦੂਣਿਆਂ ਨੂੰ ਟਾਟੇ ਘਾਲ ਲਵਾਇਆ ਅੱਛਾ ਤੇ ਠੀਕ ਆ ਹੁਣ ਪਤਾ ਹੁਣ ਇਹਨਾਂ ਪਤਾ ਨਹੀਂ ਕਿੱਥੇ ਲੱਗਾ ਕਿੱਥੇ ਕਿੱਥੋਂ ਲਵਾਇਆ ਬੰਨੇ ਅੱਛਾ ਹਾਂਜੀ ਸਾਨੂੰ ਜਦੋਂ ਪਤਾ ਲੱਗਾ ਸਾਨੂੰ ਕਿਹਨੇ ਨੱਟ ਕੇ ਆਣ ਕੇ ਦੱਸਿਆ ਕਿ ਤੁਹਾਡਾ ਮੁੰਡਾ ਉੱਥੇ ਪਿਆ ਹੋਵੇਲੀ ਉੱਥੇ ਰਹਿੰਦੇ ਆ ਨਾ ਜਾਰਜੀ ਤੇ ਉੱਥੇ ਹੀ ਤੋਂ ਕਰਕੇ ਉਹਨਾਂ ਨੇ ਆਪਾਂ ਦੱਬਦਾ ਉਹਨਾਂ ਥੇ ਗੇਣੇ ਲੈ ਕੇ ਆਏ ਅੱਛਾ ਸਾਰੀ ਰਾਤ ਘੁੱਟਦੇ ਨੱਪਦੇ ਰਹੇ ਅਸਾਂ ਬੜਾ ਕੋਈ ਡਾਕਟਰ ਵੀ ਲਿਆਂਦਾ ਪਰ ਨਹੀਂ ਗੱਲ ਉਦੋਂ ਹੀ ਇਹਦਾ ਕਿ ਜਮਾਨਾ ਇਦਾਂ ਨਿਕਲ ਗਈ ਜਾਣਾ ਕੀ ਮੰਗ ਕਰ ਦਿਓ ਤੁਸੀਂ ਸਰਕਾਰ ਕੋਲੋਂ ਜਾਂ ਕੋਈ ਕਰ ਦਿਓ ਵੀ ਇਹ ਮੈਂ ਦੇਖੋ ਮੰਗ ਕਰਦੀ ਵੀ ਨਸ਼ੇ ਬਣਾਉਣ ਵਾਲਿਆਂ ਦੀ ਮੌਤ ਹੀ ਹੋ ਜਾਏ ਜਿੱਦਾਂ ਮੇਰਾ ਪੁੱਤ ਗਿਆ ਹੋਵੇ ਇਦਾਂ ਇਹਨਾਂ ਦੀ ਵੀ ਜਾਣ ਇਹ ਮੰਗਵਾ ਮੇਰੀ